ਦੇਖੋ, ਇੱਕ ਤਾਂ ਸੀਗਾ ਕਿ ਸਰਦਾਰ ਬਲਕੌਰ ਸਿੰਘ ਜੀ ਸਿੱਧੂ ਸਾਹਿਬ, ਜਿਹੜੇ ਕਿ ਸਾਡੇ ਹੋਣਹਾਰ ਵਿਸ਼ਵ ਪੱਧਰੀ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲੇ ਦੇ ਪਿਤਾ ਹਨ, ਇਹਨਾਂ ਨੇ ਜੋ ਦੁਖਾਂਤ ਭੋਗਿਆ, ਦੋ ਸਾਲ ਤੋਂ ਗੈਂਗਸਟਰਸ ਨੇ ਕਤਲ ਕੀਤਾ। ਸਭ ਤੋਂ ਪਹਿਲਾਂ ਇਹਨਾਂ ਦੀ ਸਿਕਿਉਰਿਟੀ ਵਿਡਰਾਅ ਕਰਕੇ ਜੋ ਭਗਵੰਤ ਮਾਨ ਦੀ ਸਰਕਾਰ ਨੇ ਨਲਾਇਕੀ ਕੀਤੀ, ਬਲਤੇਜ ਪੰਨੂ ਵਰਗੇ ਨਲਾਇਕ ਪੱਤਰਕਾਰਾਂ ਨੇ ਉਸ ਨੂੰ ਆਪਣੇ ਸੋਸ਼ਲ ਮੀਡੀਆ ਪਲੇਟਫਾਰਮਸ ਉੱਤੇ ਸ਼ੇਅਰ ਕੀਤਾ। ਚੌਵੀ ਘੰਟਿਆਂ 'ਚ ਇਹਨਾਂ ਦੇ ਪੁੱਤ ਨੂੰ ਗੈਂਗਸਟਰਾਂ ਨੇ ਮਾਰਤਾ। ਜਿਹੜੇ ਗੈਂਗਸਟਰ ਫੜੇ ਗਏ, ਉਹ ਜੇਲ੍ਹਾਂ 'ਚੋਂ ਅੰਦਰ ਟੀਵੀ ਇੰਟਰਵਿਊਜ਼ ਦੇ ਰਹੇ ਨੇ, ਅ, ਦੇਸ਼ ਦੇ ਟੌਪ ਦੇ ਚੈਨਲਸ ਨੂੰ ਇੰਟਰਵਿਊ ਦਿੱਤੀਆਂ। ਸਾਲ ਹੋ ਗਿਆ, ਕਿਸੇ ਪੰਜਾਬ ਪੁਲਿਸ ਦੇ ਏਡੀਜੀਪੀ ਦੀ ਇਨਕੁਆਇਰੀ ਰਿਪੋਰਟ ਦੱਸੀ ਨਹੀਂ ਕਿ ਉਹ ਇੰਟਰਵਿਊਜ਼ ਕਿਉਂ ਕੀਤੀਆਂ। ਇਹਨਾਂ ਦਾ ਬੱਚਾ ਪੈਦਾ ਹੋਇਆ, ਦੂਸਰਾ ਸ਼ੁਭਦੀਪ ਆਇਆ, ਉਹਦੇ ਤੇ ਮੈਂਟਲ ਟੌਰਚਰ ਕਰਨ ਲਈ ਬੀਜੇਪੀ ਦੀ ਚਿੱਠੀ ਮੰਗਵਾ ਕੇ ਦਿੱਲੀਓਂ ਤੁਰੰਤ ਸਿਵਲ ਸਰਜਨ ਬਠਿੰਡਾ ਦੇ ਉੱਤੇ ਪ੍ਰੈਸ਼ਰ ਪਾ ਕੇ ਕਿ ਕਿਸੇ ਤਰੀਕੇ ਨਾਲ ਇਹ ਬੱਚਾ ਪੈਦਾ ਹੋਣ ਤੋਂ ਵੀ ਰੋਕਿਆ। ਤੁਸੀਂ ਸੁਣਿਆ ਸਾਰਾ ਕੁਝ ਜੋ ਕਹਿਣਾ। ਇਸ ਲਈ ਇਹਨਾਂ ਦੀ ਇਨਸਾਫ ਦੀ ਲੜਾਈ ਬਕਾਇਆ ਆਉਣ ਵਾਲੇ ਸਮੇਂ ਵਿੱਚ ਇੰਡੀਆ ਅਲਾਈਅੰਸ ਰਾਹੀਂ ਅਸੀਂ ਲੜਾਂਗੇ ਔਰ ਜੋ ਇਹਨਾਂ ਨੇ ਸਾਨੂੰ ਸਪੋਰਟ ਦੇਣ ਦਾ ਫੈਸਲਾ ਕੀਤਾ, ਮੈਂ ਸਰਦਾਰ ਬਲਕੌਰ ਸਿੰਘ ਜੀ ਸਿੱਧੂ ਸਾਹਿਬ ਦੇ ਸਮੂਹ ਪਰਿਵਾਰ, ਆਪਣੀ ਭੈਣ ਚਰਨ ਕੌਰ ਜੀ ਦਾ ਤਹਿ ਦਿਲ ਤੋਂ ਧੰਨ- ਧੰਨਵਾਦੀ ਹਾਂ। ਕੱਲਾ ਸੰਗਰੂਰ ਨਹੀਂ, ਬਠਿੰਡਾ ਨਹੀਂ, ਅ, ਗੁਰਦਾਸਪੁਰ ਨਹੀਂ, ਲੁਧਿਆਣਾ, ਬਲਕਿ ਸਮੂਹ ਪੰਜਾਬ ਦੇ ਸਾਰੇ ਕਾਂਗਰਸ ਕੈਂਡੀਡੇਟਸ ਦਾ ਸਪੋਰਟ ਕੀਤੀ, ਉਹਦੇ ਲਈ ਮੈਂ ਇਹਨਾਂ ਦਾ ਬਹੁਤ ਧੰਨਵਾਦੀ। ਦੂਸਰਾ ਦੂਸਰਾ ਮਸਲਾ ਸੀ ਕਿ ਆਹ ਤੁਸੀਂ ਦੇਖ ਸਕਦੇ ਹੋ ਕਿ ਇੱਕ ਪੰਜਾਬ ਗਵਰਨਮੈਂਟ ਨੇ, aam aadmi party ਦੀ ਸਰਕਾਰ ਨੇ ਇੱਕ ਨੋਟੀਫਿਕੇਸ਼ਨ ਜਾਰੀ ਕੀਤੀ ਹੈ ਚੌਦਾਂ ਮਈ ਦੋ ਹਜ਼ਾਰ ਚੌਵੀ ਦੀ। ਇਸ ਦੇ ਤਹਿਤ ਉਹਨਾਂ ਨੇ ਜਿਹੜਾ ਵਾਟਰ ਸੈਸ ਸੀ, ਜਿਹੜਾ ਮਾਮਲਾ ਪਿਛਲੇ ਕੁਝ ਦਹਾਕਿਆਂ ਤੋਂ ਕਿਸੇ ਸਰਕਾਰ ਨੇ ਉਗਰਾ ਅ, ਨਹੀਂ ਰਿਕਵਰ ਕੀਤਾ ਸੀ, ਇਹਨਾਂ ਨੇ ਤਿੰਨ ਸੌ ਛੱਬੀ ਕਰੋੜ ਰੁਪਈਆ ਰਿਕਵਰ ਕਰਨ ਦੇ ਹੁਕਮ ਦਿੱਤੇ ਨੇ। ਇੱਥੋਂ ਸਾਫ਼ ਹੋ ਗਿਆ ਕਿ ਭਗਵੰਤ ਮਾਨ ਅ, ਜਿਵੇਂ ਕਿਸਾਨਾਂ ਦੇ ਅੰਦੋਲਨ ਵਿੱਚ ਉਹਨੇ ਬੀਜੇਪੀ ਨੂੰ ਕੁੱਟਣ ਦਿੱਤਾ, ਸ਼ੁਭਦੀਪ ਮਾਰਨ ਦਿੱਤਾ, ਪ੍ਰੀਤਪਾਲ ਡੈਮੇਜ ਹੋਣ ਦਿੱਤਾ, ਲੱਤਾਂ ਬਾਹਾਂ ਤੋੜਤੀਆਂ ਹਰਿਆਣਾ ਪੁਲਿਸ ਨੇ, ਇੱਥੇ ਵੀ ਕੇਂਦਰ ਸਰਕਾਰ ਦੀ ਚਾਲ ਦੇ ਉੱਤੇ ਅ, ਪੰਜਾਬ ਦੇ ਕਿਸਾਨਾਂ ਦੇ ਉੱਤੇ ਅੱਗੇ ਬੋਝ ਪਾਉਣ ਜਾ ਰਿਹਾ। ਔਰ ਇੱਕ ਨਾਲ ਮਸਲਾ ਮੈਂ ਜੋ ਉਠਾਇਆ ਕਿ ਨਹਿਰੀ ਵਿਭਾਗ ਵਿੱਚ ਕ੍ਰਿਸ਼ਨ ਕੁਮਾਰ ਕਿਸੇ ਡਿਊਬੀਅਸ ਹਿਡਨ ਏਜੰਡੇ ਦੇ ਤਹਿਤ ਹਰਿਆਣਾ, ਦਿੱਲੀ ਨੂੰ ਫਾਇਦਾ ਦੇਣ ਲਈ ਨਹਿਰੀ ਵਿਭਾਗ ਦੇ ਪਟਵਾਰੀਆਂ ਤੇ ਪ੍ਰੈਸ਼ਰ ਪਾ ਰਹੇ ਨੇ ਕਿ ਤੁਸੀਂ ਝੂਠੇ ਅੰਕੜੇ ਪੇਸ਼ ਕਰੋ। ਅਸਲ ਵਿੱਚ ਨਹਿਰੀ ਪਾਣੀ ਪਿੰਡਾਂ ਦੇ ਵਿੱਚ ਖਾਲਿਆਂ, ਟੇਲਐਂਡਾਂ ਤੱਕ ਕੇਵਲ ਸਤਾਰਾਂ ਫੀਸਦੀ ਪਹੁੰਚ ਰਿਹਾ ਹੈ, ਪਰ ਇਹ ਕਹਿ ਰਹੇ ਨੇ ਕਿ ਤੁਸੀਂ ਪਟਵਾਰੀਆਂ ਨੂੰ ਕਿਹਾ ਕਿ ਤੁਸੀਂ ਲਿਖੋ ਕਿ ਸੌ ਪਰਸੈਂਟ ਪਾਣੀ ਸਾਰਾ ਜਿਹੜਾ ਹੈ ਪੰਜਾਬ ਦਾ ਨਹਿਰਾਂ ਦਾ ਪਾਣੀ ਅਖੀਰ ਤੱਕ ਪਹੁੰਚ ਰਿਹਾ। ਇਸ ਤਰ੍ਹਾਂ ਕਰਨ ਨਾਲ ਖਤਰਾ ਇਹ ਆ ਕਿ ਸਾਡਾ ਕੇਸ ਸੁਪਰੀਮ ਕੋਰਟ ਵਿੱਚ ਐਸਵਾਈਐਲ ਦਾ ਬਹੁਤ ਵੀਕ ਹੋਵੇਗਾ। ਕੱਲ ਨੂੰ ਹਰਿਆਣਾ ਤੇ ਦਿੱਲੀ ਸਰਕਾਰ ਕਹੇਗੀ ਕਿ ਇਹ ਤਾਂ ਕਹਿੰਦੇ ਸਾਨੂੰ ਪਾਣੀ ਘਾਟ ਹੈ ਜੀ, ਇਹਨਾਂ ਦਾ ਤਾਂ ਜਿਹੜਾ ਨਹਿਰਾਂ ਦਾ ਪਾਣੀ ਸੌ ਪਰਸੈਂਟ ਇਰੀਗੇਸ਼ਨ ਵਾਸਤੇ ਕੱਲੇ ਕੱਲੇ ਟੇਲ ਐਂਡ ਤੱਕ ਪਹੁੰਚਿਆ, ਜਦ ਕਿ ਪਹੁੰਚ ਨਹੀਂ ਰਿਹਾ। ਔਰ ਇਹਨਾਂ ਨੇ ਪਟਵਾਰੀਆਂ ਦੇ ਉੱਤੇ ਜ਼ੁਲਮ ਕਰਦਿਆਂ ਜਸਕਰਨ ਸਿੰਘ ਗਹਿਰੀ ਬੁੱਟਰ ਜੋ ਪ੍ਰਧਾਨ ਆ, ਉਸ ਤੇ ਪਰਚਾ ਦਰਜ ਕਰਤਾ, ਉਹਨੂੰ ਸਸਪੈਂਡ ਕਰਤਾ, ਉਹਨੂੰ ਚਾਰਜ ਸ਼ੀਟ ਕਰਤਾ, ਦਰਜਨਾਂ ਸੈਂਕੜੇ ਪਟਵਾਰੀਆਂ ਨੂੰ ਟੌਰਚਰ ਕੀਤਾ, ਡਿਪਾਰਟਮੈਂਟਲ ਇਨਕੁਆਇਰੀਆਂ ਖੋਲਤੀਆਂ ਔਰ ਬਾਗਬਾਨੀ ਦਾ ਜਿਹੜਾ ਪਾਣੀ ਦੀ ਕਟੌਤੀ ਕਰਤੀ ਔਰ ਇਸੇ ਤਰ੍ਹਾਂ ਨਾਲ ਜੋ ਇਹ ਝੂਠ ਬੋਲਿਆ ਜਾ ਰਿਹਾ, ਅੰਕੜੇ ਫਰਜ਼ੀ ਪੇਸ਼ ਕੀਤੇ ਜਾ ਰਹੇ। ਮੈਨੂੰ ਸ਼ੁਬਾ ਵਾ ਕਿ ਕ੍ਰਿਸ਼ਨ ਕੁਮਾਰ ਆਈਦਰ ਦਿੱਲੀ ਦੀ ਗੇਮ ਖੇਡ ਰਿਹਾ ਜਾਂ ਕੇਜਰੀਵਾਲ ਦੀ ਗੇਮ ਖੇਡ ਰਿਹਾ ਜਾਂ ਸੰਦੀਪ ਪਾਠਕ ਦੀ ਜਾਂ ਰਾਘਵ ਚੱਢੇ ਦੀ ਗੇਮ ਖੇਡ ਰਿਹਾ। ਭਗਵੰਤ ਮਾਨ ਨੂੰ ਇਹਨਾਂ ਦੋਨਾਂ ਮੁੱਦਿਆਂ ਦੇ ਉੱਤੇ ਆਪਣਾ ਪੱਖ ਸਾਫ਼ ਕਰਕੇ ਪੰਜਾਬ ਦੇ ਕਿਸਾਨਾਂ ਦੇ ਅੱਗੇ ਸਫਾਈ ਦੇਣੀ ਚਾਹੀਦੀ। ਨਹੀਂ, ਮੀਤ ਹੇਅਰ ਕਿੱਥੋਂ ਬੋਲ ਰਿਹਾ? ਉਹ ਤਾਂ ਜੀਵਨ ਜੋਤ ਮਾਨਸਾ, ਉਹ ਕਹਿੰਦਾ ਜੀ ਖਹਿਰਾ ਸਾਹਿਬ ਨੂੰ ਕੋਈ ਸ਼ੌਂਕ ਹੈ ਸੋਸ਼ਲ ਮੀਡੀਆ ਤੇ। ਮੈਂ ਤਾਂ ਚਲਾਨ ਦੀ ਕਾਪੀ ਨਾਲ ਲਈ ਆ। ਜੀਵਨ ਜੋਤ ਮਾਨਸਾ ਦੀਆਂ ਫੋਟੋਆਂ ਇਹਦੀ ਰਿਸੈਪਸ਼ਨ ਤੇ ਖੜਾ ਵਾ, ਉਹ ਚਲਾਨ ਦੇ ਵਿੱਚ ਉਹਦਾ ਨਾਮ ਆ, ਐਲਓਸੀ, ਉਹ ਬਾਹਰ ਵਿਦੇਸ਼ਾਂ ਵਿੱਚ ਜਾ ਨਹੀਂ ਸਕਦਾ। Not necessary that he has been arrested. He may be arrested tomorrow, he may be arrested ਤਿੰਨ ਮਹੀਨੇ ਬਾਅਦ। ਇਹ ਉਹਨਾਂ ਬੰਦਿਆਂ ਨੂੰ ਆਪਣੇ ਨਾਲ ਕੈਂਪੇਨ 'ਚ ਕਿਉਂ ਲੈ ਕੇ ਜਾ ਰਹੇ ਨੇ? ਔਰ ਮੀਤ ਹੇਅਰ ਦੱਸੇ, ਉਹ ਕਦੀ ਇਹਨਾਂ ਦੇ ਘਰ ਚੱਲ ਕੇ ਅਫਸੋਸ ਕਰਨ ਗਿਆ ਚੱਜ ਨਾਲ? ਆ ਜਿਹੜੇ ਬਾਨਵੇਂ ਬੰਧੂਆ ਮਜ਼ਦੂਰ ਨੇ, ਸਵਾਏ ਕੁੰਵਰ ਵਿਜੇ ਪ੍ਰਤਾਪ ਸਿੰਘ ਤੋਂ ਕੋਈ ਬੋਲਿਆ ਇਹਨਾਂ ਦੇ ਹੱਕ ਵਿੱਚ? ਭਗਵੰਤ ਮਾਨ ਤੋਂ ਟਾਈਮ ਮੰਗਦੇ ਰਹੇ, ਬਾਇੱਜ਼ਤ ਤਰੀਕੇ ਨਾਲ ਟਾਈਮ ਨਹੀਂ ਦਿੰਦਾ। ਜਦੋਂ ਇਹਨਾਂ ਦੇ ਕੋਲ ਘਰ ਆਉਂਦਾ, ਇੱਕ ਛਾਉਣੀ ਬਣਾ ਕੇ ਆਉਂਦਾ, ਹਜ਼ਾਰ ਗਨਮੈਨ ਲੈ ਕੇ ਆਉਂਦਾ, ਪੰਦਰਾਂ ਸੌ ਗਨਮੈਨ ਲਾ ਦਿੰਦਾ। This is gross injustice. ਇਸ ਕਰਕੇ ਉਹਨਾਂ ਨੇ ਸਿਰਫ ਲਿਪ ਸਰਵਿਸ ਕੀਤੀ ਆ, ਸਿੱਧੂ ਮੂਸੇਵਾਲੇ ਦੇ ਕਤਲ ਦੇ ਉੱਤੇ ਇਨਸਾਫ ਦੇ ਵਿੱਚ ਕੋਈ ਸੁਣੋ। ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ। ਮਾਨ ਸਾਹਿਬ ਨੇ ਅਗਰ ਉਹਨਾਂ ਦੀ ਲੜਾਈ ਵਿੱਚ ਹਿੱਸਾ ਪਾਇਆ ਤੇ ਖੈਰੇ ਨੇ ਵੀ ਉਸੇ ਬਰਾਬਰ ਦਾ ਹਿੱਸਾ ਪਾਇਆ। ਜਿਹੜੇ ਵੀ ਇਸ਼ੂਜ਼ ਸਿਮਰਨਜੀਤ ਸਿੰਘ ਮਾਨ ਕਹਿ ਰਹੇ ਨੇ, ਉਹ ਸਾਰੇ ਇਸ਼ੂਜ਼ ਮੈਂ ਵੀ ਰੇਜ਼ ਕੀਤੇ ਨੇ। ਬਲਕੌਰ ਸਿੰਘ ਸਿੱਧੂ ਦਾ ਸਮਝੋ, ਸ਼ੁਭਦੀਪ ਸਿੱਧੂ ਕਾਂਗਰਸ ਦਾ ਮਾਨਸਾ ਦਾ ਕੈਂਡੀਡੇਟ ਸੀਗਾ ਔਰ ਇਸੇ ਕਰਕੇ ਮਾਰਿਆ ਗਿਆ ਕਿਉਂਕਿ ਜਿਹੜਾ ਦੋ ਸੌ ਪਚਾਨਵੇਂ ਗੀਤ ਗਾਇਆ ਉਸਨੇ, ਉਹ ਉਹ ਚੁੱਭਿਆ aam aadmi party ਨੂੰ, ਸਿਕਿਉਰਿਟੀ ਵਿਡਰਾਅ ਕੀਤੀ, ਇੱਕ ਇੱਕ ਸਾਜ਼ਿਸ਼ ਦੇ ਤਹਿਤ ਸਭ ਕੁਝ ਹੋਇਆ, ਇਹਨਾਂ ਦਾ ਨੁਕਸਾਨ ਹੋਇਆ। ਇਹਨਾਂ ਦਾ ਨੁਕਸਾਨ ਦੀ ਭਰਪਾਈ ਇੰਡੀਆ ਅਲਾਈਅੰਸ ਕਰੇਗਾ। ਅਸੀਂ ਇਹ ਨਹੀਂ ਕਹਿੰਦੇ ਕਿ ਉਹਨਾਂ ਨੇ ਕਿਸੇ ਨੇ ਸਾਡੀ ਮਦਦ ਨਹੀਂ ਕੀਤੀ। ਉਹਨਾਂ ਨੇ ਉਹਨਾਂ ਨੇ ਮਦਦ ਕੀਤੀ, ਉਹਨਾਂ ਦਾ ਧੰਨਵਾਦ ਕਰਦੇ। ਦੇਖੋ, ਇੱਕ ਹਰ ਇਲੈਕਸ਼ਨ ਦਾ ਇੱਕ ਆਪਣਾ ਉਸ ਵਕਤ ਦਾ ਏਜੰਡਾ ਸੀਗਾ, ਮੁੱਦੇ ਸੀਗੇ। ਹਾਲਾਂਕਿ ਮਾਨ ਸਾਹਿਬ ਮੰਨਦੇ ਨਹੀਂਗੇ ਉਹ। ਤੁਸੀਂ ਆਪ ਪੁੱਛਿਆ ਪੱਤਰਕਾਰਾਂ ਨੇ ਕਿ ਕੀ ਤੁਹਾਡੀ ਜਿੱਤ ਵਿੱਚ ਸਿੱਧੂ ਮੂਸੇਵਾਲਾ ਤੇ ਦੀਪ ਸਿੱਧੂ ਦਾ ਕਤਲ ਸੀਗਾ? ਉਹਨਾਂ ਨੇ ਕਿਹਾ ਨਹੀਂ, ਇਹ ਗੱਲ ਕਿੱਥੋਂ ਕਰਦੇ ਤੁਸੀਂ? ਉਹ ਆਪਣੀ ਪ੍ਰਾਪਤੀਆਂ ਗਿਣਾਉਂਦੇ। ਔਰ ਮੈਨੂੰ ਮਾਨ ਸਾਹਿਬ ਤੇ ਕੋਈ ਗਿਲਾ ਨਹੀਂਗਾ, ਉਹ ਸਾਡੇ ਸਤਿਕਾਰਯੋਗ ਨੇ। ਲੇਕਿਨ ਇੱਕ ਗੱਲ ਤੁਹਾਡੇ ਜ਼ਰੀਏ ਮੈਂ ਪੁੱਛਣਾ ਚਾਹੁੰਦਾ, ਹੋ ਸਕਦਾ ਮੈਂ ਗਲਤ ਹੋਵਾਂ, ਮੈਨੂੰ ਜੋ ਇਨਫੋਰਮੇਸ਼ਨ ਮਿਲੀ ਆ ਕਿ ਮਾਨ ਸਾਹਿਬ ਨੇ ਰਾਸ਼ਟਰਪਤੀ ਦੀ ਐਮਪੀ ਦੀ ਵੋਟ ਜਿਹੜੀ ਸੀ ਉਹ ਬੀਜੇਪੀ ਨੂੰ ਪਾਈ ਆ। He also must clarify, does he stand with the B J P alliance or does he stand with the secular forces of this country? Bhagwant Mann ਨੇ ਪਿਛਲੇ, ਮੈਨੂੰ ਦੱਸ ਦਿਓ, ਦੋ ਸਾਲਾਂ ਵਿੱਚ ਕੀ ਕੀਤਾ ਵਾ? ਮਸਤੂਆਣਾ ਸਾਹਿਬ ਦਾ ਮੈਡੀਕਲ ਕਾਲਜ ਦਾ ਨੀਂਹ ਪੱਥਰ ਉਦਾਂ ਹੀ ਪਿਆ ਵਾ। ਮੈਂ ਧੂਰੀ ਦੀ ਸ਼ੂਗਰ ਮਿਲ ਬੰਦ ਹੋ ਗਈ, ਤੇਰਾਂ ਕਰੋੜ ਰੁਪਇਆ ਕਿਸਾਨਾਂ ਦਾ ਬਕਾਇਆ ਪਿਆ ਵਾ। ਧੂਰੀ 'ਚ ਇੱਕ ਰੇਲਵੇ ਲਾਈਨ ਦੇ ਉੱਤੇ ਪੁਲ ਨਹੀਂ ਬਣਾ ਸਕਿਆ। ਇਹ ਇਹ ਦੱਸਣ ਤਾਂ ਸਹੀ ਮੀਤ ਹੇਅਰ ਹੁਣੀ ਆ। ਮੈਂ ਹੁਣੇ ਪਿੰਡ ਵਿੱਚ ਆਇਆ, ਉੱਥੇ ਸਾਡਾ ਪਿੰਡ ਸੀਗਾ ਹਰੀਗੜ੍ਹ, ਉੱਥੇ ਡਿਸਪੈਂਸਰੀ ਬੰਦ ਪਈ ਆ। ਮਤਲਬ ਸਮਾਨ ਹੈਗਾ, ਸਭ ਕੁਝ ਹੈਗਾ, ਲੇਕਿਨ ਉਹ ਚੱਕ ਕੇ ਭੂਰੇ ਪਿੰਡ ਵਿੱਚ ਲੈ ਕੇ ਧੱਕੇ ਦੇ ਨਾਲ। ਇਹ ਕੋਈ ਇਹ ਕੋਈ ਰਜਵਾੜਾਸ਼ਾਹੀ ਸਿਸਟਮ ਚੱਲ ਰਹੀ ਹੈ। ਦਲਬੀਰ ਗੋਲਡੀ ਦੀ ਸੁਣੋ, ਮੈਂ ਮੈਨੂੰ ਪਤਾ ਲੱਗਿਆ ਕਿ ਉਹ ਬਹੁਤ ਜ਼ਿਆਦਾ ਸਿਵੀਅਰਲੀ ਡਿਪਰੈਸ ਹੋ ਗਏ ਨੇ।
ਕਿਉਂਕਿ ਬੰਦਾ ਉਹ ਜਜ਼ਬਾਤ ਵਿੱਚ ਆਣ ਕੇ ਜਾਂ ਕਿਸੇ ਡਰ ਵਿੱਚ ਆਣ ਕੇ ਫੈਸਲਾ ਤਾਂ ਲੈ ਲਿਆ, ਨਾ ਉਹਨੂੰ ਕਾਗਜ਼ ਦਾਖਲ ਕਰਾਉਣ ਲੈ ਕੇ ਗਿਆ ਮੀਤ ਹੇਅਰ ਜੀ, ਨਾ ਉਹਨੂੰ ਕਿਸੇ ਇਕੱਠ ਵਿੱਚ ਲੈ ਕੇ ਜਾਂਦੇ ਨੇ, ਨਾ ਚੀਫ ਮਿਨਿਸਟਰ ਉਹਦਾ ਫੋਨ ਚੁੱਕਦਾ ਵਾ। ਉਹਦੀ ਤਾਂ ਬਹੁਤ ਦੁਰਦਸ਼ਾ ਹੋਈ ਆ। ਮੇਰਾ ਸਗੋਂ ਦਿਲ, ਮੇਰੀ ਹਮਦਰਦੀ ਆ ਗੋਲਡੀ ਦੇ ਨਾਲ ਕਿ ਉਹ ਉਸ ਨੂੰ ਗਲਤ ਫੈਸਲਾ ਲੈਣਾ ਨਹੀਂ ਚਾਹੀਦਾ ਸੀ। This is like committing a political suicide. ਸਾਰੇ ਪੰਜਾਬ ਦੇ ਵਿੱਚ ਝੂਠੇ ਪਰਚੇ ਦਰਜ, ਤੁਹਾਡੇ ਸਾਹਮਣੇ ਮੈਂ ਬੈਠਾ ਵਾਂ, ਪੰਜ ਪਰਚੇ ਤਾਂ ਮੇਰੇ ਤੇ ਝੂਠੇ ਪਰਚੇ ਦਰਜ ਕੀਤੇ ਨੇ। ਪੰਜ ਚਾਰ ਮਹੀਨੇ ਜੇਲ੍ਹ ਵਿੱਚ ਮੈਂ ਕੱਟ ਕੇ ਆਇਆ ਇਹਨਾਂ ਦੀ ਬਦੌਲਤ। ਅਸੀਂ ਇੱਕ, ਮੇਰੀ ਸੁਣੋ ਗੱਲ ਧਿਆਨ ਨਾਲ, ਦੋ ਹਜ਼ਾਰ ਜਿਹੜੀ ਸੰਗਰੂਰ ਦੀ ਸੀਟ ਹੈ ਨਾ, ਇਹ ਦੋ ਹਜ਼ਾਰ ਸਤਾਈ ਦਾ ਦਰਵਾਜ਼ਾ ਹੈ। ਅਗਰ ਅਸੀਂ ਸੰਗਰੂਰ ਦੀ ਜਿ- ਅ, ਸੀਟ ਜਿੱਤਾਂਗੇ, ਕਾਂਗਰਸ ਦੋ ਹਜ਼ਾਰ ਸਤਾਈ ਦੇ ਵਿੱਚ ਸਰਕਾਰ ਬਣਾਵੇਗੀ ਪੰਜਾਬ 'ਚ।